ਗੱਲ ਕਰਾਂਗੇ ਅੱਜ ਅਸੀਂ ਮਹਿਲਾ ਦਿਵਸ ਵਾਲੇ ਦਿਨ ਐੱਸਐੱਸਪੀ ਬਟਾਲਾ ਦੇ ਨਾਲ, ਕਿਉਂਕਿ ਐੱਸਐੱਸਪੀ ਤੋਂ ਲੈ ਕੇ ਥਾਣੇ ਦੇ ਐੱਸਐੱਚਓ ਤੱਕ ਮਹਿਲਾ ਤੈਨਾਤ ਨੇ। ਬਟਾਲੇ ਦੀ ਵਾਗਡੋਰ ਮਹਿਲਾਵਾਂ ਦੇ ਹੱਥ ਆ। ਐੱਸਡੀਐਮ ਬਟਾਲਾ ਵੀ ਮੈਮ ਨੇ ਤੇ ਐੱਸਐੱਸਪੀ ਮੈਡਮ ਨੇ ਜਿਹੜੇ, ਉਹ ਵੀ ਮਹਿਲਾ ਹੀ ਨੇ। ਮੈਡਮ ਕਹਿ ਦਿੱਤਾ, ਆਪ ਹੀ ਅੰਦਾਜ਼ਾ ਲੱਗ ਜਾਣਾ ਸਾਰਿਆਂ ਨੂੰ। ਮੈਡਮ, ਪਹਿਲਾਂ ਤਾਂ ਮਹਿਲਾ ਦਿਵਸ ਦੀ ਵਧਾਈ ਹੋਵੇ, ਕਿਉਂਕਿ ਤੁਸੀਂ ਇੱਕ ਮਹਿਲਾ ਹੋ ਤੇ ਤੁਹਾਡੇ ਤੋਂ ਥੱਲੇ ਜਿਹੜੇ ਐੱਸਐੱਚਓ ਲੱਗੇ ਨੇ, ਉਹ ਵੀ ਇੱਕ ਮਹਿਲਾ ਵੇ। ਡੀਐੱਸਪੀ ਵੀ ਮਹਿਲਾ ਨੇ, ਐੱਸਪੀ ਵੀ ਮਹਿਲਾ ਨੇ, ਐੱਸਐੱਸਪੀ ਮਹਿਲਾ ਵੇ, ਤਾਂ ਐੱਸਡੀਐਮ ਬਟਾਲਾ ਵੀ ਮਹਿਲਾ ਵੇ।
ਇਹ ਬਹੁਤ ਖੁਸ਼ੀ ਦੀ ਗੱਲ ਹੈ ਜੀ। ਜਿਵੇਂ ਤੁਸੀਂ, ਬਟਾਲਾ ਇੱਕ ਬਾਰਡਰ ਡਿਸਟ੍ਰਿਕਟ ਹੈਗਾ, ਅਸੀਂ ਜੋ ਹੈ ਇੰਟਰਨੈਸ਼ਨਲ ਬਾਰਡਰ ਦੇ ਨਾਲ ਸ਼ੇਅਰ, ਮਤਲਬ ਆਪਣਾ ਸਰਹੱਦ ਜੋ ਹੈ ਅਸੀਂ ਸ਼ੇਅਰ ਕਰਦੇ ਹੈਗੇ। ਇਹ ਚੈਲੰਜਿੰਗ ਜ਼ਿਲ੍ਹਾ ਹੈਗਾ ਉਹਦੇ ਸਪੈਸ਼ਲੀ ਪੁਲਿਸਿੰਗ ਦੇ ਵਿੱਚ। ਲੇਕਿਨ ਮੈਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਹੈਗੀ ਕਿ ਇਹਦੇ ਵਿੱਚ ਪੁਲਿਸ ਸਟੇਸ਼ਨ ਤੋਂ ਲੈ ਕੇ ਆਪਣੇ 13 ਦੇ ਵਿੱਚ ਤਿੰਨ ਪੁਲਿਸ ਸਟੇਸ਼ਨ ਦੇ ਵਿੱਚ ਹੁਣ ਆਪਣੇ ਮਹਿਲਾ ਆਫੀਸਰਸ ਜੋ ਹੈ ਤੈਨਾਤ ਨੇ ਔਰ ਉਹ ਵੀ ਸਾਰੇ ਚੈਲੰਜਿੰਗ ਪੁਲਿਸ ਸਟੇਸ਼ਨਸ ਹੈਗੇ। ਔਰ ਜੋ ਸਬ ਡਿਵੀਜ਼ਨਲ ਆਫੀਸਰ ਜੋ ਹੈ ਉਹ ਵੀ ਫੀਲਡ ਪੋਸਟ ਹੈ ਫਤਿਹਗੜ੍ਹ ਚੂੜੀਆਂ ਦੇ ਵਿੱਚ, ਉੱਥੇ ਵੀ ਆਪਣੀ ਪੁਲਿਸ ਆਫੀਸਰ ਜੋ ਹੈ ਉਹ ਲੇਡੀ ਆਫੀਸਰ ਪੋਸਟਡ ਹੈਗੇ। ਨਾਲ ਹੀ ਐਸਪੀ ਜੋ ਦੋ ਪੋਸਟਸ ਹੈਗੇ, ਉਹਦੇ ਵਿੱਚ ਇੱਕ ਪੋਸਟ ਜੋ ਹੈਗਾ ਆਪਣਾ ਐਸਪੀ ਹੈੱਡਕੁਆਟਰ ਹੈ, ਉਹ ਵੀ ਇੱਕ ਮਹਿਲਾ ਆਫੀਸਰ ਹੈ। ਤੋ ਇਸ ਚੀਜ਼ ਦਾ ਬਹੁਤ ਖੁਸ਼ੀ ਹੈ ਕਿ ਜਿੱਥੇ ਆਪਾਂ ਨੂੰ ਕੰਮ ਕਰਨ ਦਾ ਮੌਕਾ ਮਿਲੇ, ਉਹਦੇ ਵਿੱਚ ਇੱਕ ਆਫੀਸਰ ਦੇ ਕਾਬਲੀਅਤ ਨੂੰ ਉਹਨਾਂ ਦੇ ਜੈਂਡਰ ਦੇ ਨਾਲ ਨਾ ਤੋਲੇ ਹੋਏ ਤੁਸੀਂ ਉਹਨਾਂ ਨੂੰ ਇੱਥੇ ਮੌਕਾ ਮਿਲ ਰਿਹਾ ਹੈਗਾ ਔਰ ਉਹ ਜਿੱਥੇ ਮੌਕਾ ਮਿਲ ਰਿਹਾ ਉੱਥੇ ਉਹਨੇ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੂੰ ਨਿਭਾ ਵੀ ਰਹੇ ਨੇ ਔਰ ਇੱਕ ਕੌਨਫੀਡੈਂਸ ਇਹ ਦੇ ਰਹੇ ਨੇ ਲੀਡਰਸ਼ਿਪ ਨੂੰ ਕਿ ਤੁਸੀਂ ਹੋਰ ਮਹਿਲਾ ਆਫੀਸਰਸ ਨੂੰ ਫੀਲਡ ਦੇ ਵਿੱਚ ਪੋਸਟ ਕਰ ਸਕਦੇ ਆ। ਉਹ ਜੋ ਵੀ ਚੈਲੰਜਸ ਆਉਂਦੇ ਆ, ਉਹ ਸਾਰੇ ਚੈਲੰਜਸ ਨੂੰ ਇਨਫੈਕਟ ਜੇ ਉਹਨਾਂ ਦੇ ਜੋ ਕਾਊਂਟਰ ਪਾਰਟ ਹੁੰਦੇ, ਜੋ ਮੇਲ ਆਫੀਸਰਸ ਹੁੰਦੇ ਨੇ, ਉਹਨਾਂ ਤੋਂ ਵਧੀਆ, ਅਗਰ ਉਹਨਾਂ ਤੋਂ ਵਧੀਆ ਔਰ ਜਾਂ ਉਹਨਾਂ ਵਾਂਗੂ ਹੀ ਉਹਨਾਂ ਨੂੰ ਸੰਭਾਲ ਸਕਦੇ ਆ ਔਰ ਉਹ ਮੌਕੇ ਨੂੰ, ਮਤਲਬ ਜੋ ਪ੍ਰੋਬਲਮਸ ਹੁੰਦੀਆਂ ਉਹਨਾਂ ਨੂੰ ਸੋਲਵ ਕਰ ਸਕਦੇ ਹੈ ਜੀ।
ਮੈਮ, ਐਸਐਸਪੀ ਦੀ ਕੁਰਸੀ ਤੇ ਬੈਠੇ ਹੋ, ਕਿੰਨਾ ਕੁ ਸੰਘਰਸ਼ ਲਾਈਫ ਦੇ ਵਿੱਚ ਕਰਨਾ ਪਿਆ ਇਸ ਕੁਰਸੀ ਵਾਸਤੇ?
<laughs> ਦੇਖੀਏ ਜੀ, it is a God's grace. ਇਹਦੇ ਤੇ ਸੰਘਰਸ਼ ਤਾਂ ਹੈਗੇ ਕਿਉਂਕਿ ਕੰਪੀਟੀਸ਼ਨ ਬਹੁਤ ਜ਼ਿਆਦਾ ਹੁੰਦਾ ਜੋ ਜਿਸ ਐਗਜ਼ਾਮ ਦੇ ਰਾਹੀਂ, ਯੂਪੀਐਸਸੀ ਐਗਜ਼ਾਮ ਦੇ ਰਾਹੀਂ ਹੁੰਦੀ ਹੈ। ਉਹਤੇ ਇਲਾਵਾ ਵੀ ਜੋ ਅਸੀਂ ਸੁਸਾਇਟਲ ਜੋ ਹੁੰਦੇ ਆ, ਮਤਲਬ ਆਪਣੇ ਇੱਕ ਸੁਸਾਇਟੀ ਦੇ ਵਿੱਚ ਇੱਕ ਨਜ਼ਰੀਆ ਹੁੰਦਾ ਹੈ, ਨਹੀਂ ਜੀ ਆਪਾਂ ਕੁੜੀਆਂ ਨੂੰ ਕਿੱਥੇ ਕੰਮ ਕਰਨ ਦੇਣਾ ਹੈਗਾ, ਜਾਂ ਤੁਸੀਂ ਇੰਨੇ ਕੋਈ ਡੀਸੀ, ਕੋਈ ਐਸਐਸਪੀ, ਇਹ ਮਤਲਬ ਕਿੱਥੇ ਭੇਜੋਗੇ ਤੁਸੀਂ, ਇਸ ਤਰੀਕੇ ਦੇ ਨਾਲ ਜੋ ਉਸ ਤਰੀਕੇ ਦੇ ਐਨਵਾਇਰਮੈਂਟ ਤੋਂ ਜਦੋਂ ਅਸੀਂ ਸਾਰੇ ਹੀ ਗੁਜ਼ਰ ਰਹੇ ਹੈਗੇ ਆ। ਲੇਕਿਨ ਇੱਕ ਗੁਰੂ ਦਾ ਮਿਹਰ ਰਿਹਾ ਹੈਗੇ ਜੀ, ਘਰ ਤੋਂ ਵੀ ਬਹੁਤ ਜ਼ਿਆਦਾ ਸਪੋਰਟ ਰਿਹਾ, ਭਾਵੇਂ ਉਹ ਅੱਗੇ ਜਾ ਕੇ ਪੜ੍ਹਨ ਦੇ ਵਿੱਚ ਵੀ ਔਰ ਜਦੋਂ ਇੱਕ ਹੋਣ ਤੋਂ ਬਾਅਦ, ਸਿਲੈਕਸ਼ਨ ਹੋਣ ਤੋਂ ਬਾਅਦ ਵੀ ਪੰਜਾਬ ਦੇ ਵਿੱਚ ਵੀ ਮੈਨੂੰ ਇੱਥੇ 6 ਸਾਲ ਹੁਣ ਹੋ ਗਏ ਨੇ, ਇੱਥੇ ਵੀ ਬਹੁਤ ਸਾਰੇ ਆਫੀਸਰਸ, ਇਹਦੇ ਵਿੱਚ ਮੈਂ ਸਪੈਸ਼ਲੀ ਕੋਟ ਕਰਨਾ ਚਾਹਾਂਗੀ ਕਿ ਬਹੁਤ ਸਾਰੇ ਮੇਲ ਆਫੀਸਰਸ ਔਰ ਫੀਮੇਲ, ਮਤਲਬ ਜੋ ਆਪਣੇ ਲੇਡੀ ਆਫੀਸਰਸ ਹੈ, ਸਾਰਿਆਂ ਦਾ ਇੱਕ ਇਕੁਅਲ ਸਪੋਰਟ ਰਹੀ ਹੈ। ਜੋ ਅਸੀਂ ਕਹਿੰਦੇ ਹਾਂ, ਜਦੋਂ ਕੋਈ ਲੇਡੀ ਆਫੀਸਰ ਜਾਂ ਕੋਈ ਮੇਲ ਆਫੀਸਰ ਇੱਦਾਂ ਜੇ ਕੋਈ ਸਕਸੈਸਫੁਲ ਹੋ ਜਾਂਦੇ ਆ, ਉਹਦੇ ਵਿੱਚ ਹਮੇਸ਼ਾ ਜੋ ਹੈ ਸਪੋਰਟ ਸਿਸਟਮ ਦੇ ਨਾਲ ਹੀ ਹੁੰਦੇ ਹੈਗੇ। ਉਹਦੇ ਵਿੱਚ ਜਿਵੇਂ ਮਤਲਬ ਇੱਥੇ ਪੰਜਾਬ ਪੁਲਿਸ ਦਾ ਮੈਂ ਗੱਲ ਕਰਾਂ ਤਾਂ ਫਿਰ ਬਹੁਤ ਸਾਰੇ ਸੀਨੀਅਰਸ ਹੈਗੇ, ਆਪਣੇ ਨਾਲ ਦੇ ਫੋਰਸ ਹੈ, ਉਹਨਾਂ ਸਾਰਿਆਂ ਨੇ ਉਹਨਾਂ ਦੇ ਸਪੋਰਟ ਦੇ ਨਾਲ ਹੀ ਕੋਈ ਆਫੀਸਰ ਜੋ ਹੈ ਉਹ ਅੱਗੇ ਵੱਧ ਸਕਦੇ ਨੇ। ਸਪੈਸ਼ਲੀ ਜੋ ਡਿਸਟ੍ਰਿਕਟਸ ਹੁੰਦੇ, ਉਹ ਇੱਕ ਆਫੀਸਰ ਦਾ ਕੰਮ ਨਹੀਂ ਹੁੰਦਾ, ਉਹ ਟੀਮ ਵਰਕ ਹੁੰਦੀ ਹੈ। ਤੋ ਇਹਦੇ ਵਿੱਚ ਮੈਂ ਬਹੁਤ ਆਪਣੇ ਆਪ ਨੂੰ ਖੁਸ਼ਨਸੀਬ ਸਮਝਦੀ ਹਾਂ ਕਿ ਹੁਣ ਤੱਕ ਦੀ ਜੋ ਸੀਨੀਅਰਸ ਦੀ ਗਾਈਡੈਂਸ ਵੀ ਰਹੀ ਹੈ ਔਰ ਨਾਲ ਟੀਮ ਦਾ ਜੋ ਵਰਕ ਰਹੀ ਹੈ, ਉਹ ਬਹੁਤ ਵਧੀਆ ਰਹੀ ਹੈ ਔਰ ਹੁਣ ਤੱਕ ਚੀਜ਼ੇਂ ਠੀਕ ਚੱਲ ਰਿਹਾ ਜੀ।
ਥਾਣੇਦਾਰ ਜਿਹੜਾ ਵਾ ਉਹ ਵੀ ਮਹਿਲਾ, ਤੁਸੀਂ ਵੀ ਮਹਿਲਾ, ਫਿਰ ਕਿਸ ਤਰੀਕੇ ਨਾਲ ਸਾਰੇ ਬਟਾਲੇ ਨੂੰ ਆਪਾਂ ਜਿਹੜੀ ਵਾਗਡੋਰ ਆ ਤੁਹਾਡੇ ਹੱਥ ਆ, ਹੁਣ ਮਹਿਲਾਵਾਂ ਦੇ ਹੱਥ ਆ, ਕਿਸ ਤਰੀਕੇ ਨਾਲ ਦੇਖਦੇ ਹੋ, ਫਿਰ ਕਿਸ ਤਰੀਕੇ ਨਾਲ ਤੁਸੀਂ ਕੰਟਰੋਲ ਕਰਦੇ ਹੋ ਜਾਂ ਕਿਸ ਤਰੀਕੇ ਨਾਲ ਕ੍ਰਾਈਮ ਨੂੰ ਨੱਥ ਪਾਈ ਹੈ? ਕਿਉਂਕਿ ਮਹਿਲਾਵਾਂ ਜਿਹੜੀਆਂ ਨੇ ਪੁਰਸ਼ਾਂ ਤੋਂ ਘੱਟ ਨਹੀਂ ਹੈਗਾ, ਮੈਂ ਪਹਿਲਾਂ ਵੀ ਕਿਹਾ ਵਾ ਕਿ ਹੁਣ ਮੌਕਾ ਮਹਿਲਾਵਾਂ ਨੂੰ।
ਨਹੀਂ, ਬਿਲਕੁਲ, ਇਹਦੇ ਵਿੱਚ ਘੱਟ ਮੈਂ ਨਹੀਂ ਕਦੀ ਸਮਝਦੀ ਹੈਗੀ ਆ। ਮਤਲਬ ਠੀਕ ਹੈ, ਆਪਾਂ ਮਹਿਲਾ ਦਿਵਸ ਦੀ ਗੱਲ ਕਰ ਰਹੇ ਹੈਗੇ ਆ, ਮਹਿਲਾ ਆਫੀਸਰਸ ਪੋਸਟਡ ਹੈ। ਮੈਨੂੰ ਇਹ ਲੱਗਦਾ ਹੈ ਜੋ ਸਕਸੈਸ ਹੁੰਦੀ ਹੈ ਜਾਂ ਜੋ ਕੰਟਰੋਲ ਹੁੰਦਾ, ਉਹ ਇੱਕ ਆਫੀਸਰ ਦਾ ਕਾਬਲੀਅਤ ਦੇ ਉੱਤੇ ਹੁੰਦੀ ਹੈ। ਅਸੀਂ ਕਿਸੇ ਨੂੰ ਜਾਂ ਮੇਲ ਆਫੀਸਰ ਕਰਕੇ ਪੋਸਟਿੰਗ ਨਹੀਂ ਦਿੰਦੇ ਜਾਂ ਕੋਈ ਫੀਮੇਲ ਆਫੀਸਰ ਦੇਖ ਕੇ ਨਹੀਂ ਦਿੰਦੇ ਹੈਗੇ। ਅਸੀਂ ਇਹ ਦੇਖਣਾ ਹੁੰਦਾ ਹੈ ਕਿ ਇਹ ਕਿੰਨੀ ਇਹਨਾਂ ਦੀ ਕਾਬਲੀਅਤ ਹੈ, ਇਹ ਕੋਈ ਕੰਮ ਕਰ ਪਾਵਾਂਗੇ ਕਿ ਨਹੀਂ ਕਰ ਪਾਵਾਂਗੇ। ਲੇਕਿਨ ਇਹ ਗੱਲ ਜ਼ਰੂਰ ਹੈਗਾ ਜੋ ਆਪਣੀ ਜੋ ਬਾਇਸ ਜਿਹਨੂੰ ਅਸੀਂ ਕਹਿੰਦੇ ਆ, ਦਿਮਾਗ ਦੇ ਵਿੱਚ ਚੀਜ਼ ਹੁੰਦੀ ਹੈ, ਮਤਲਬ ਜੋ ਪੁਲਿਸ ਦੇ ਵਿੱਚ, ਅੱਛਾ ਕੁੜੀ ਕੀ ਕਰੂੰਗੀ ਜੀ, ਹੈ ਨਾ, ਜੋ ਆਪਣੇ ਅਸੀਂ ਵੇਖੇ ਆ, ਇਹ ਤੇ ਪ੍ਰੈਕਟੀਕਲ ਐਕਸਪੀਰੀਅੰਸ ਵੀ ਵੇਖੇ ਆ। ਬਹੁਤ ਸਾਰੇ ਮੇਰੇ ਕੋਲ ਵੀ ਜਦੋਂ ਕੰਪਲੇਂਟ ਮਾਰਕ ਕਰਨੇ ਆਉਂਦੇ ਆ ਤਾਂ ਫਿਰ ਉਹ ਕਹਿੰਦੇ, ਨਹੀਂ ਜੀ, ਉਹ ਲੇਡੀ ਅਫਸਰ ਹੈਗਾ, ਉਹਨਾਂ ਤੋਂ ਨਾ ਕਰਾਓ, ਕੋਈ ਮੇਲ ਅਫਸਰ ਦੇ ਕੋਲ ਕਰਾਓ। ਲੇਕਿਨ ਇਹ ਗੱਲ ਵੀ ਹੋਈ ਹੈ, ਬਹੁਤ ਸਾਰੇ ਲੋਕੀ ਪਬਲਿਕ ਆ ਕੇ ਆਪ ਰਿਕੁਐਸਟ ਕੀਤੀ ਹੈ, ਨਹੀਂ ਜੀ, ਸਾਡਾ ਕੰਮ ਜੋ ਤੁਸੀਂ ਇਹ ਲੇਡੀ ਅਫਸਰ ਨੂੰ ਹੀ ਦਿਓ, ਕਿਉਂਕਿ ਉਹ ਜੋ ਹੈਗਾ ਬਹੁਤ ਜ਼ਿਆਦਾ ਇਹ ਹੁੰਦੇ ਨੇ, ਮਤਲਬ ਕਰਪਟ ਨਹੀਂ ਹੁੰਦੇ ਜਾਂ ਉਹ ਬਹੁਤ ਸਿੰਸੀਅਰਲੀ ਕੰਮ ਕਰਦੇ ਹੈਗੇ, ਉਹਦੇ ਕਰਕੇ ਤੁਸੀਂ ਇਹਨਾਂ ਨੂੰ ਮਾਰਕ ਕਰਾਓ। ਤੋ ਲੇਕਿਨ ਇਹ ਜੋ ਹੈਗਾ ਆਪਾਂ ਜਿੰਨਾ ਐਕਸਪੋਜ਼ਰ ਦਿੰਦੇ ਆ, ਮੌਕੇ ਦਿੰਦੇ ਆ, ਉਹਦੇ ਮੌਕੇ ਦੇ ਹਿਸਾਬ ਸੇ ਉਹਨਾਂ ਦਾ ਐਕਸਪੀਰੀਅੰਸ ਵੀ ਹੋ ਜਾਏਗਾ ਔਰ ਵਧੀਆ ਤਰੀਕੇ ਨਾਲ ਉਹ ਕੰਮ ਵੀ ਕਰਾਂਗੇ। ਔਰ ਜਹਾਂ ਤੱਕ ਜੋ ਤੁਹਾਡੀ ਸਵਾਲ ਸੀਗਾ ਕਿ ਲੇਡੀ ਆਫੀਸਰਸ ਲੱਗੇ ਨੇ, ਉਹਨਾਂ ਦਾ ਕੰਟਰੋਲ ਕਿਸ ਤਰੀਕੇ ਨਾਲ ਹੁੰਦਾ ਹੈਗਾ, ਉਹ ਤਾਂ ਤੁਸੀਂ ਪਬਲਿਕ ਤੋਂ ਪੁੱਛ ਸਕਦੇ ਹਾਂ ਜੀ। ਮਤਲਬ ਬਹੁਤ ਵਧੀਆ ਤਰੀਕੇ ਨਾਲ ਆਪਣੇ ਹੈਂਡਲ ਕਰ ਰਹੇ ਹੈਗੇ। ਮੈਨੂੰ ਇਨਫੈਕਟ ਜੋ ਸਾਡੇ ਸਭ ਤੋਂ ਵੱਡਾ ਥਾਣੇ ਹੈਗੇ ਜੀ, ਸਿਟੀ ਥਾਣਾ ਹੈਗਾ, ਸੇਖਵਾਂ ਹੈ, ਇੱਥੇ ਸਾਰੇ ਲੇਡੀ ਆਫੀਸਰਸ ਲੱਗੇ ਨੇ ਔਰ ਸ਼ਾਇਦ ਤੁਸੀਂ ਕੋਟ ਕਰ ਰਹੇ ਸੀਗੇ, ਨਹੀਂ ਜੀ, ਮਤਲਬ ਉੱਥੇ ਸਾਰੇ ਜੋ ਆਵਾਰਾਗਰਦੀ ਹੋ ਰਿਹਾ ਸੀਗਾ, ਉਹ ਤੋਂ ਮੈਡਮ ਨੇ ਇੱਕ ਸ਼ਾਮ ਦੇ ਵਿੱਚ ਸਾਰੇ ਨੂੰ ਭਜਾਤੇ। ਤੋ ਇਸ ਤਰੀਕੇ ਦਾ ਮੈਨੂੰ ਕੰਮ ਦੇ ਉੱਤੇ ਮਤਲਬ ਹੁੰਦੀ ਹੈ, ਸਪੈਸ਼ਲੀ ਜਦੋਂ ਪਬਲਿਕ ਇਹ ਦੇਖਦੀ ਹੈ, ਨਹੀਂ ਜੀ, ਆਫੀਸਰ ਜੋ ਹੈ ਉਹ ਉਹਨਾਂ ਦੇ ਮਤਲਬ ਪੋਟੈਂਸ਼ੀਅਲ ਹੈਗਾ, ਉਹ ਸਟਰੋਂਗ ਨੇ, ਉਹਦੇ ਕਰਕੇ ਏਰੀਆ ਆਪਣੇ ਆਪ ਕੰਟਰੋਲ 'ਚ ਆ ਜਾਂਦਾ ਜੀ।
ਘਰ ਤੋਂ 6 ਸਾਲ ਹੋ ਗਏ ਪੰਜਾਬ 'ਚ ਆਇਆ, ਹੈ ਨਾ? ਜੀ, ਜੀ। ਤਾਂ ਜਦੋਂ ਘਰ ਜਾਂਦੇ ਹੋ, ਛੁੱਟੀ 1 ਮਹੀਨੇ ਬਾਅਦ ਜਾਂ 2 ਮਹੀਨੇ ਬਾਅਦ, ਜਦੋਂ ਵੀ ਸਮਾਂ ਮਿਲਦਾ ਵਾ, ਤਾਂ ਕਦੇ ਫਿਰ ਸਲੂਟ ਵੱਜਦਾ ਉੱਥੇ ਵੀ ਜਾ ਕੇ? ਦਰਵਾਜ਼ੇ ਦੇ ਅੱਗੇ ਖੜੇ ਹੋ ਜਾਂਦੇ ਪਹਿਲਾਂ ਹੀ ਇਲਾਕੇ ਦੇ ਲੋਕ, ਮੁਹੱਲੇ ਦੇ?
ਦੇਖੋ ਜੀ, ਇਹ ਗੱਲ ਇਹ ਹੁੰਦੀ ਹੈ ਕਿ ਜਦੋਂ ਆਪਾਂ ਘਰ ਜਾਂਦੇ ਆ ਤਾਂ ਫਿਰ ਅਸੀਂ ਅਗੇਨ ਘਰ ਤੇ ਆਫੀਸਰ ਘਰ ਤੋਂ ਬਾਹਰ ਹੁੰਦੇ। ਜਦੋਂ ਘਰ ਜਾਂਦੇ ਆ ਤਾਂ ਫਿਰ ਤੁਸੀਂ ਘਰ ਦੇ ਵਿੱਚ ਤੁਹਾਡਾ ਜੀ ਪੋਜੀਸ਼ਨ ਹੁੰਦਾ, ਤੁਸੀਂ ਕਿਸੇ ਦੇ ਬੱਚੇ ਹੋ ਜਾਂ ਕਿਸੇ ਦਾ ਸਿਸਟਰ ਹੋ, ਕਿਸੇ ਦੀ ਨਾ ਕੀ ਸਹੇਲੀ ਹੋ, ਉਹੀ ਗੱਲ ਆ ਜਾਂਦੀ ਹੈਗੀ ਆ। ਲੇਕਿਨ ਇਹ ਗੱਲ ਜ਼ਰੂਰ ਹੈ ਕਿ ਜਿਸ ਤਰੀਕੇ ਦਾ ਕੰਮ ਸਾਡਾ ਹੈਗਾ, ਉਹਨਾਂ ਨੂੰ ਲੈ ਕੇ ਜੋ ਆਪਣਾ ਪਰਿਵਾਰ ਹੈ ਉਹ ਜ਼ਰੂਰ ਬਹੁਤ ਗਰਵ ਕਰਦੇ ਨੇ ਔਰ ਉਹਨੂੰ ਖੁਸ਼ੀ ਵੀ ਹੈਗੀ ਹੈ ਕਿ ਮਤਲਬ ਜੋ ਮੌਕਾ ਹੈ ਕਿ ਲੋਕਾਂ ਨੂੰ ਡਾਇਰੈਕਟਲੀ ਤੁਸੀਂ ਮਦਦ ਕਰਨ ਦਾ, ਇਮੀਡੀਏਟ ਇੱਕ ਰਿਲੀਫ ਦੇਣ ਦਾ ਜੋ ਮੌਕਾ ਹੈ, ਉਹਨਾਂ ਨੂੰ ਲੈ ਕੇ ਸਾਰਿਆਂ ਨੂੰ ਬਹੁਤ ਖੁਸ਼ੀ ਵੀ ਉਹ ਵਿਅਕਤ ਕਰਦੇ ਆ ਔਰ ਫਿਰ ਇਹ ਉਹਨਾਂ ਨੂੰ ਬਹੁਤ ਮਾਣ ਦੀ ਗੱਲ ਵੀ ਹੁੰਦੀ ਹੈ ਜੀ।
ਮਾਵਾਂ ਵਾਸਤੇ ਇੱਕ ਬੜੀ ਖੁਸ਼ੀ ਦੀ ਗੱਲ ਹੁੰਦੀ ਹੈ ਇੱਕ ਆਫੀਸਰ ਲੱਗਣਾ ਬੇਟੀ ਦਾ, ਹੈ ਨਾ? ਦਿਨ 'ਚ ਕਿੰਨੇ ਵਾਰੀ ਮੰਮਾ ਪਾਪਾ ਦਾ ਫੋਨ ਆਉਂਦਾ ਫਿਰ?
<laughs> ਚਲਿਏ ਜੀ, ਉਹ ਤਾਂ ਫਿਰ ਹੋ ਗਿਆ ਨਾ, ਦਿਨ ਦੇ ਇੱਕ ਵਾਰੀ ਤਾਂ ਗੱਲ ਹੋ ਹੀ ਜਾਂਦੇ ਹੈਗੇ, ਬਟ ਮੋਸਟਲੀ ਸ਼ਾਮੀ ਜਦੋਂ ਹੁੰਦਾ ਉਸ ਵੇਲੇ ਹੁੰਦੀ ਹੈ। ਨਾਰਮਲ ਜੀ ਰੂਟੀਨ ਜਿਹਾ ਹੁੰਦਾ, ਲੇਕਿਨ ਉਹਨਾਂ ਨੂੰ ਮੈਂ ਜਿਵੇਂ ਮੈਂ ਕਹਿ ਰਹੀ ਸੀਗੀ, ਆਫੀਸਰ ਤੁਸੀਂ ਘਰ ਦੇ ਬਾਹਰ ਹੋ, ਲੇਕਿਨ ਪੇਰੈਂਟਸ ਵਾਸਤੇ ਤਾਂ ਤੁਸੀਂ ਬੱਚੇ ਹੁੰਦੇ ਹੋ। ਤੋ ਪਹਿਲੀ ਗੱਲ ਆਹੀ ਹੁੰਦੀ ਹੈ, ਹਾਂ ਜੀ ਤੁਹਾਡਾ ਸਿਹਤ ਠੀਕ ਹੈ, ਹਾਂ ਜੀ ਤੁਹਾਡਾ ਮਤਲਬ ਖਾਣਾ ਵਗੈਰਾ ਹੋ ਗਿਆ। ਸੋ ਇਸ ਤਰੀਕੇ ਦੇ ਨਾਲ ਦਾ ਉਹ ਚੱਲਦੀ ਹੈ ਜੀ।
ਅੱਛਾ ਮੈਮ, ਇੱਕ ਚੀਜ਼ ਦੱਸ ਦਿਓ, ਤੁਸੀਂ ਕਿਹਾ ਸੀ ਕਿ ਯੂਪੀਐਸ ਕਲੀਅਰ ਕੀਤਾ, ਤੁਹਾਡਾ ਮਨ 'ਚ ਸ਼ੌਂਕ ਸੀ ਪੁਲਿਸ ਅਫਸਰ ਬਣਨ ਦਾ ਕਿ ਜਾਂ ਕਿਸਮਤ ਹੀ ਇੱਧਰਲੇ ਪਾਸੇ ਲੈ ਆਈ ਹੈ?
ਮੈਂ ਸੱਚੀ ਦੱਸ ਦੇਣਾ ਪੂਰਾ ਜੋ ਚੀਜ਼ ਹੈਗੀ ਆ, ਜਦੋਂ ਅਸੀਂ ਐਗਜ਼ਾਮ ਲਿਖਦੇ ਆ, ਮੰਨ ਲੀਜੀਏ ਯੂਪੀਐਸਸੀ ਜਦੋਂ ਲਿਖਦੇ ਆ, ਤੁਸੀਂ ਆਪਣੇ ਦਿਮਾਗ 'ਚ ਇੱਕ ਚੀਜ਼ ਹੁੰਦੀ ਹੈ ਕਿ ਹਾਂਜੀ ਤੁਸੀਂ ਪਬਲਿਕ ਲਾਈਫ ਦੇ ਵਿੱਚ ਜਾਣਾ ਆ, ਲੋਕਾਂ ਦੀ ਜੋ ਇਸ਼ੂਜ਼ ਹੈ ਉਹਨਾਂ ਨੂੰ ਰਿਜ਼ੋਲਵ ਕਰਨੀ ਹੈ, ਤਾਂ ਉਹਦੇ ਵਾਸਤੇ ਭਾਵੇਂ ਉਹ ਤੁਸੀਂ ਡੀਸੀ ਦਾ ਸੋਚਦੇ ਹੋ ਜਾਂ ਐਸਐਸਪੀ ਦਾ ਸੋਚਦੇ ਹੋ, ਲੇਕਿਨ ਜਦੋਂ ਐਗਜ਼ਾਮ ਤੁਸੀਂ ਲਿਖਦੇ ਹੋ ਤਾਂ ਉਸ ਵੇਲੇ ਤਾਂ ਕੁਝ ਨਹੀਂ ਪਤਾ ਹੁੰਦਾ ਕਿ ਪਾਸ ਹੋ ਗਏ ਤਾਂ ਵਧੀਆ ਗੱਲ ਹੈ, ਉਹ ਤੋਂ ਬਾਅਦ ਜੋ ਮਿਲਦਾ ਉਹ ਤੁਹਾਡੀ ਭਗਵਾਨ ਦੀ ਦੇਣ ਹੁੰਦੀ ਹੈ ਜੀ। It is all destiny. ਲੇਕਿਨ ਬਹੁਤ ਖੁਸ਼ੀ ਦੀ ਗੱਲ ਹੈਗੀ ਕਿ ਜੋ ਪਿਛਲੇ 6 ਸਾਲ ਦੇ ਵਿੱਚ ਜੋ ਮੇਰੀ ਇੱਥੇ ਇੱਕ ਐਕਸਪੀਰੀਅੰਸ ਮਿਲੀ ਹੈ, I am very very happy ਕਿ ਇਹ ਪੁਲਿਸ ਦੇ ਵਿੱਚ ਆ ਕੇ ਲੋਕਾਂ ਦਾ ਸੇਵਾ ਕਰਨ ਦਾ ਮੌਕਾ ਜੋ ਮਿਲਿਆ, ਉਹ ਇਹ ਤੋਂ ਵਧੀਆ ਮੁਝੇ ਨਹੀਂ ਲੱਗਦਾ ਕਿ ਮੈਂ ਕੁਝ ਔਰ ਮੰਗ ਸਕਦੀ ਸੀਗੀ। ਹਾਂਜੀ।
ਬਹੁਤ ਸਾਰੇ ਲੋਕ ਐਸੇ ਨੇ ਕਿ ਜਿਹੜੇ ਬੱਚੀਆਂ ਨੂੰ ਅੱਜ ਵੀ ਘਰ ਦੀ ਚਾਰ ਦੀਵਾਰੀ ਦੇ ਵਿੱਚ ਬੰਦ ਕੀਤਾ, ਚਾਹੇ ਤੂੰ ਅਨਪੜ੍ਹ ਦੀ ਗੱਲ ਕਰ ਲਈਏ, ਅਨਪੜ੍ਹਤਾ ਦੀ ਗੱਲ ਕਰ ਲਈਏ, ਬਹੁਤ ਸਾਰੇ ਐਸੇ ਇਲਾਕੇ ਨੇ ਜਿੱਥੇ ਅੱਜ ਵੀ ਲੋਕ ਇੰਨੇ ਪੜ੍ਹੇ ਲਿਖੇ ਨਹੀਂ ਹੈਗੇ, ਉਹਨਾਂ ਲੋਕਾਂ ਨੂੰ ਕੀ ਅਪੀਲ ਕਰਦੇ?
ਦੇਖੀਏ, ਦੋ ਚੀਜ਼ਾਂ ਹੈਗੇ ਜਿਹਦੇ ਵਿੱਚ ਮੈਂ ਇਹਦੇ ਤੇ ਫੋਕਸ ਕਰਨਾ ਚਾਹੂੰਗੀ ਜਾਂ ਮੈਂ ਤੁਹਾਡੇ ਮੀਡੀਆ ਦੇ ਰਾਹੀਂ ਇੱਕ ਮੈਂ ਅਪੀਲ ਵੀ ਕਰਨਾ ਚਾਹਾਂਗੀ।
ਇਹ ਜੋ ਬੱਚਿਆਂ ਜੋ ਹੈ, ਕੁੜੀਆਂ ਹੈ ਜਾਂ ਮੁੰਡੇ ਹੈ, ਆਪਣੇ ਬੱਚੇ ਜੋ ਹੈ, ਉਹਨਾਂ ਦੇ ਉੱਤੇ ਤੁਹਾਡਾ ਜੋ ਇਨਵੈਸਟਮੈਂਟ ਹੈ, ਪੇਰੈਂਟਸ ਦਾ ਜੋ ਇਨਵੈਸਟਮੈਂਟ ਹੁੰਦੀ ਹੈ, ਉਹ ਉਹਨਾਂ ਦੀ ਐਜੂਕੇਸ਼ਨ ਦੇ ਵਿੱਚ ਹੋਣੀ ਚਾਹੀਦੀ ਹੈ। ਕਿਉਂਕਿ ਭਾਵੇਂ ਅਸੀਂ ਉਹਨਾਂ ਦੇ ਉੱਤੇ ਕਿੰਨਾ ਪੈਸੇ ਖਰਚ ਲਈਏ, ਕੁਝ ਕਰ ਦਈਏ, ਉਹ ਸਾਰੀ ਚੀਜ਼ਾਂ ਤੋਂ ਜ਼ਿਆਦਾ ਇੰਪੋਰਟੈਂਟ ਹੁੰਦੀ ਹੈ ਕਿ ਤੁਸੀਂ ਇਹਨਾਂ ਨੂੰ ਕਿਸ ਤਰੀਕੇ ਦਾ ਇਹਨਾਂ ਦੀ ਪਰਵਰਿਸ਼ ਦੇ ਰਹੇ ਆਪਾਂ, ਕਿਸ ਤਰੀਕੇ ਦਾ ਇਹਨਾਂ ਨੂੰ ਆਪਾਂ ਇੰਡੀਪੈਂਡੈਂਟ ਬਣਾ ਰਹੇ ਹੈਗੇ, ਉਹ ਆਪਣੇ ਪੈਰ 'ਚ ਖੜ੍ਹੇ ਹੋ ਜਾਣ, ਉਹਨਾਂ ਦੀ ਐਜੂਕੇਸ਼ਨ ਜੋ ਹੈ ਉਹ ਵਧੀਆ ਤਰੀਕੇ ਦੇ ਨਾਲ ਰਹਿਣ, ਤਾਂ ਕਿ ਉਹ ਅੱਗੇ ਜਾ ਕੇ ਆਪਣੀ ਜ਼ਿੰਦਗੀ ਆਪ ਗੁਜ਼ਾਰ ਸਕੀਏ, ਆਪਣੇ ਪੈਰਾਂ 'ਚ ਖੜੀਏ, ਆਪਣਾ ਜੋ ਹੈ ਕਮਾਈ ਖੁਦ ਕਰੀਏ। ਔਰ ਉਹਦੇ ਨਾਲ ਨਾਲ ਜਦੋਂ ਇੱਕ ਜੋ ਬੰਦਾ ਹੈ, ਮਤਲਬ ਇੱਕ ਜੋ ਆਪਣੇ ਵਿਅਕਤੀ ਆਪਣੇ ਆਪ ਦਾ ਖੁਦ ਕਮਾਈ ਕਰਨੇ ਸ਼ੁਰੂ ਕਰ ਦਿੰਦਾ, ਤਾਂ ਫਿਰ ਉਹਨਾਂ ਨੂੰ ਇੱਕ ਕੌਨਫੀਡੈਂਸ ਹੁੰਦੀ ਹੈ ਕਿ ਹਾਂ ਜੀ, ਮੈਂ ਆਪਣੀ ਜ਼ਿੰਦਗੀ ਦਾ ਕਮਾਨ ਮੇਰੇ ਹੱਥ 'ਚ ਹੈਗਾ, ਆਪਣੇ ਹੱਥ 'ਚ। ਤਾਂ ਫਿਰ ਉਹ ਸੋਸ਼ਲੀ ਵੀ ਇੰਡੀਪੈਂਡੈਂਟ ਹੋ ਜਾਂਦਾ ਔਰ ਆਪਣਾ ਲਾਈਫ ਦਾ ਵੀ ਡਿਸੀਜਨ ਉਹ ਲੈ ਸਕਦੇ ਆ। ਉਹ ਇਹ ਮੁੰਡੇ ਤੋਂ ਜ਼ਿਆਦਾ ਮੈਨੂੰ ਲੱਗਦਾ ਕੁੜੀਆਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਸ ਹਿਸਾਬ ਸੇ ਸਾਡੀ ਜੋ ਹੈ ਸੁਸਾਇਟੀ ਹੈ, ਹਾਲੇ ਵੀ ਸਾਡਾ ਜੋ ਥਿੰਕਿੰਗ ਹੈ ਕਿ ਕੁੜੀਆਂ ਨੂੰ ਜਿੱਥੇ ਪ੍ਰਾਇਓਰਿਟੀ ਆ ਜਾਂਦੀ ਹੈ, ਆਪਾਂ ਕੁੜੀਆਂ ਨੂੰ ਐਜੂਕੇਸ਼ਨ ਦੇ ਵਿੱਚ ਥੋੜ੍ਹਾ ਜਿਹਾ ਪਿੱਛੇ ਰੱਖ ਦਿੰਦੇ ਹੈਗੇ। ਉਹ ਚੀਜ਼ ਨਾ ਕਰਨ। ਇਹਦੇ ਵਿੱਚ ਪੇਰੈਂਟਸ ਨੂੰ, ਭਾਵੇਂ ਤੁਸੀਂ ਕਿਸੇ ਹਿਸਾਬ ਦੇ ਹੋਵੇ, ਤੁਹਾਡੀ ਜੋ ਬੈਕਗਰਾਊਂਡ ਹੈ, ਭਾਵੇਂ ਤੁਸੀਂ ਪੜ੍ਹੇ ਲਿਖੇ ਹੋ, ਭਾਵੇਂ ਤੁਸੀਂ ਗਰੀਬ ਹੋ, ਭਾਵੇਂ ਅਮੀਰ ਹੋ, ਜੋ ਬੈਸਟ ਚੀਜ਼ ਜੋ ਤੁਸੀਂ ਆਪਣੇ ਬੱਚੇ ਨੂੰ ਦੇ ਸਕਦੇ ਹੋ, ਉਹ ਐਜੂਕੇਸ਼ਨ ਹੈ। ਉਹਦੇ 'ਤੇ ਫੋਕਸ ਕਰ ਲਿਓ ਤਾਂ ਕਿ ਬੱਚੇ ਅੱਗੇ ਜਾ ਕੇ ਆਪਣੇ ਪੈਰਾਂ 'ਚ ਆਪ ਖੜ੍ਹ ਜਾਣ ਔਰ ਆਪ ਆਪਣੀ ਜ਼ਿੰਦਗੀ ਦਾ ਕਮਾਨ ਸੰਭਾਲ ਲੈਣ, ਤਾਂ ਕਿ ਉਹ ਜਦੋਂ ਕੋਈ ਬੱਚਾ ਵਿਗੜਦਾ ਆ, ਕੋਈ ਗਲਤ ਰਸਤੇ 'ਤੇ ਚੱਲਦਾ ਆ, ਤੋ ਮਾਂ ਪਿਓ ਤੋਂ ਜ਼ਿਆਦਾ ਦੁਖੀ ਹੋਰ ਕੋਈ ਹੋ ਨਹੀਂ ਸਕਦਾ। ਔਰ ਇੱਕ ਵਧੀਆ ਸਿਟੀਜ਼ਨ ਬਣ ਜਾਂਦਾ ਆ, ਤਾਂ ਫਿਰ ਉੱਤੋਂ ਆਪਣਾ ਘਰ ਵੀ ਸੰਭਾਲ ਲੈਂਦਾ ਔਰ ਇੱਕ ਸੁਸਾਇਟੀ ਵਾਸਤੇ ਵੀ ਇੱਕ ਉਹ ਵਧੀਆ ਇੱਕ ਗਿਫਟ ਤਰੀਕੇ ਸੇ ਬਣ ਸਕਦੇ ਆ। ਉਹ ਸੁਸਾਇਟੀ, ਆਪਣੀ ਘਰ ਦੇ ਨਾਲ ਨਾਲ ਸੁਸਾਇਟੀ ਨੂੰ ਵੀ ਉਹ ਇੰਪਰੂਵ ਕਰ ਸਕਦੇ ਹੈਗੇ। ਇਹਦੇ ਕਰਕੇ ਇਹ ਮੇਰੀ ਮੰਨਣਾ ਹੈ, ਬਹੁਤ ਸਟਰੋਂਗ ਮੰਨਣਾ ਹੈ ਕਿ ਤੋ ਅਸੀਂ ਐਜੂਕੇਸ਼ਨ ਦੇ ਉੱਤੇ ਫੋਕਸ ਕਰਨਾ ਬਹੁਤ ਜ਼ਰੂਰੀ ਹੈ ਕਿ ਬੱਚਿਆਂ ਦੇ।
ਜੀ ਬਿਲਕੁਲ, ਅੱਜ ਅੰਤਰਰਾਸ਼ਟਰੀ ਮਹਿਲਾ ਦਿਵਸ ਵਾਲੇ ਦਿਨ ਐਸਐਸਪੀ ਬਟਾਲਾ ਨੇ ਉਹਨਾਂ ਲੋਕਾਂ ਨੂੰ, ਉਹਨਾਂ ਮਾਪੇ ਨੂੰ ਅਪੀਲ ਜ਼ਰੂਰ ਕੀਤੀ ਹੈ ਕਿ ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਓ। ਜੇਕਰ ਬੱਚੀਆਂ ਪੜ੍ਹੀਆਂ ਹੋਣਗੀਆਂ, ਚੰਗੀ ਐਜੂਕੇਸ਼ਨ ਹੋਵੇਗੀ, ਤਾਂ ਉਹ ਆਪਣੇ ਪੈਰਾਂ ਤੇ ਖੁਦ ਸਟੈਂਡ ਹੋ ਸਕਦੀਆਂ ਵਾ। ਜਿਸ ਤਰੀਕੇ ਨਾਲ ਅੱਜ ਮੈਮ ਕੁਰਸੀ ਤੇ ਬੈਠੇ ਨੇ, ਉਹ ਬੱਚੀਆਂ ਵੀ ਪੜ੍ਹ ਲਿਖ ਕੇ ਇਸ ਕੁਰਸੀ ਤੇ ਬੈਠ ਸਕਦੀਆਂ ਨੇ, ਇੱਕ ਚੰਗਾ ਮੁਕਾਮ ਹਾਸਲ ਕਰ ਸਕਦੀਆਂ ਨੇ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, ਫਾਸਟ ਵੇ ਨਿਊਜ਼, ਬਟਾਲਾ।